Gurpreetsekhomudki ਦੇ ਵੱਲੋਂ ਅੱਜ ਬੜਾ ਉਦਮ ਕੀਤਾ ਜਾ ਰਿਹਾ, ਬੜਾ ਵਧੀਆ ਉਪਰਾਲਾ ਕਿ ਗਰੀਬ ਬੱਚਿਆਂ ਦੇ ਜਿਹੜੇ ਵਿਆਹ ਕੀਤੇ ਜਾ ਰਹੇ ਨੇ। ਪਹਿਲਾਂ ਵੀ ਮੁੱਦਕੀ ਦੇ ਵਿੱਚ 10 ਤੋਂ 11 ਗਰੀਬ ਬੱਚੀਆਂ ਦੇ ਪਰਿਵਾਰਾਂ ਦੇ ਵਿਆਹ ਕੀਤੇ ਗਏ ਸੀ ਔਰ ਅੱਜ ਵੀ ਕਰੀਬ 14 ਬੱਚਿਆਂ ਦੇ ਵਿਆਹ ਕੀਤੇ ਜਾ ਰਹੇ ਨੇ। ਗੱਲਬਾਤ ਕਰ ਰਹੇ ਨੇ। ਗੁਰਪ੍ਰੀਤ ਜੀ, ਅੱਜ ਕਿੰਨਿਆਂ ਬੱਚੀਆਂ ਦੇ, ਗਰੀਬ ਬੱਚੀਆਂ ਦੇ ਜਿਹੜੇ ਆਨੰਦ ਕਾਰਜ ਕਰਵਾਏ ਜਾ ਰਹੇ ਆ?
ਵੀਰ ਜੀ, ਅੱਜ 14 ਜ਼ਰੂਰਤਮੰਦ ਜਿਹੜੇ ਪਰਿਵਾਰ ਆ, ਉਹਨਾਂ ਦੀਆਂ ਧੀਆਂ ਦੇ, ਮਤਲਬ ਸਾਡੀਆਂ ਧੀਆਂ ਦੇ 14 ਦੇ ਵਿਆਹ ਕੀਤੇ ਜਾ ਰਹੇ ਆ।
ਅੱਛਾ, ਅੱਜ 14 ਨੇ ਤੇ ਬੀਤੇ ਦਿਨੀ ਵੀ ਮੁੱਦਕੀ ਦੇ ਵਿੱਚ ਵੀ ਕਰਵਾਏ ਗਏ ਸੀ, ਉਹ ਕਿੰਨੇ ਸੀ?
ਉਦਣ 11 ਕਰਨੇ ਸੀ ਜੀ, ਪਰ ਉਦਣ 10 ਹੋਏ ਸੀ ਤੇ ਅੱਜ 11 ਸੀਗੇ, 11 ਦੀ ਬਜਾਏ 14 ਹੋ ਗਏ ਤੇ ਗੁਰੂ ਸਾਹਿਬ ਦੀ ਕਿਰਪਾ ਅੱਜ 14 ਕਰ ਰਹੇ ਹਾਂ।
ਅੱਛਾ, ਸਮਾਨ ਵੀ ਪਿਆ ਹੋਇਆ ਜਿਹੜਾ ਲੋੜੀਂਦਾ ਦੇਣਾ, ਸਮਾਨ ਵੀ ਨਾਲ ਪੂਰਾ ਮਤਲਬ ਦੇ ਰਹੇ ਹੋ ਬੱਚੀਆਂ ਨੂੰ ਨਾਲ?
ਹਾਂਜੀ, ਮਹਾਰਾਜ ਨੇ ਕਿਰਪਾ ਕੀਤੀ ਹੈ ਜੀ, ਜੋ ਸਾਰਾ ਸਮਾਨ ਆ, ਬੈੱਡ ਤੇ ਅਲਮਾਰੀ, ਡਿਨਰ ਸੈੱਟ, ਫਰਿੱਜ, ਕੂਲਰ, ਕੱਪੜੇ ਸਭ ਕੁਝ ਦੇ ਰਹੇ ਹਾਂ ਜੀ, ਮਹਾਰਾਜ ਦੀ ਕਿਰਪਾ। ਹਾਂਜੀ।
ਅੱਛਾ, ਇਹ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ, ਪਹਿਲਾਂ ਮੁੱਦਕੀ ਕੀਤਾ, ਹੁਣ ਮਮਦੋਟ 'ਚ ਆ, ਕੀ ਇਹ ਲਗਾਤਾਰ ਐਵੇਂ ਚੱਲਦਾ ਰਹੂਗਾ ਜਿਵੇਂ 15-20 ਦਿਨ ਬਾਅਦ, 25 ਦਿਨ ਬਾਅਦ ਤੁਸੀਂ ਆਹ ਪ੍ਰੋਗਰਾਮ ਕੀਤਾ, ਜਾਂ ਇਹ ਇਸ ਤੋਂ ਬਾਅਦ ਸਟਾਪ ਆ ਇੱਕ ਵਾਰੀ?
ਨਹੀਂ ਨਹੀਂ ਵੀਰ ਜੀ, ਇਸ ਤੋਂ ਬਾਅਦ ਹੁਣ ਅਸੀਂ ਅਗਲੇ ਸਾਲ ਜਾਂ ਇਸ ਸਾਲ ਦੇ ਲਾਸਟ ਵਿੱਚ ਕਰਾਂਗੇ ਜਾਂ ਅਗਲੇ ਸਾਲ, ਮਤਲਬ ਦੁਬਾਰਾ ਇਦਾਂ ਹੀ ਲੜੀਵਾਰ ਦੋ ਵਾਰੀ ਫਿਰ ਅਗਲੇ ਸਾਲ ਕਰਾਂਗੇ, ਹਰ 6 ਮਹੀਨੇ ਤੋਂ।
ਅੱਛਾ, ਜਿਵੇਂ ਉੱਥੇ 10 ਸੀ, ਇੱਥੇ ਤੁਸੀਂ ਅੱਜ 14 ਕਰ ਰਹੇ ਹੋ। ਜਦੋਂ ਤੁਸੀਂ ਪੋਸਟਰ ਵਗੈਰਾ ਛਪਾਉਂਦੇ ਹੋ, ਮੈਸੇਜ ਦਿੰਦੇ ਹੋ, ਉਦੋਂ ਲੱਗਦਾ ਨਹੀਂ ਵੀ ਵੱਧ ਵੀ ਕਾਲਾਂ ਆ ਜਾਂਦੀਆਂ ਨੇ ਵੀ ਭਾਈ ਸਾਡੀ ਬੇਟੀ ਵੀ ਆ, ਫਿਰ ਉਹ ਕਿਵੇਂ ਐਡਜਸਟਮੈਂਟ ਕਰਦੇ ਹੋ?
ਉਹ ਐਡਜਸਟਮੈਂਟ ਅਸੀਂ ਇਹ ਕੀਤੀ ਜੀ, ਪਿਛਲੀ ਵਾਰੀ ਜਿਹੜੇ ਵੱਧ ਗਏ ਸੀ ਉਹ ਐਤਕੀ 25 ਚ ਪਾ ਲਏ, ਜਿਹੜੇ ਹੁਣ ਅੱਗੇ ਵਧਣਗੇ ਉਹ ਜਿਹੜਾ ਜਾਂ ਦਸੰਬਰ ਜਾਂ ਅਗਲੇ ਸਾਲ ਜਿਹੜਾ ਵੀ 6 ਮਹੀਨੇ ਨੂੰ ਕਰਾਂਗੇ ਉਹਦੇ ਚ ਪਾ ਲਵਾਂਗੇ।
ਅੱਛਾ, ਪਹਿਲਾਂ ਕੋਈ ਰਜਿਸਟ੍ਰੇਸ਼ਨ ਕਰਾ ਸਕਦਾ? ਮੰਨ ਲਓ ਹੁਣ ਬੱਚੀ ਕੋਈ ਆ ਜਿਨ੍ਹਾਂ ਨੇ ਸਾਲ ਤੱਕ ਵਿਆਹ ਕਰਾਉਣਾ, ਕੀ ਉਹ ਸੰਪਰਕ ਕਰ ਸਕਦਾ ਤੁਹਾਡੇ ਨਾਲ, ਤੁਹਾਡੀ ਟੀਮ ਨਾਲ, ਕਿ ਉਹ ਅਗਲੇ ਸਾਲ ਲਈ ਨਾਮ ਪਹਿਲਾਂ ਤੋਂ ਰੈਡੀ ਕਰਵਾ ਦੇਵੇ, ਲਿਖਵਾ ਦੇਵੇ?
ਬਿਲਕੁਲ ਜੀ ਬਿਲਕੁਲ, ਉਹ ਜਿਹੜੇ ਜ਼ਰੂਰਤਮੰਦ ਪਰਿਵਾਰ ਨੇ ਸੰਪਰਕ ਕਰਨ ਤੇ ਅਸੀਂ ਜਿੰਨੇ ਜੋਗੇ ਅਸੀਂ ਕਰਾਂਗੇ। ਹਾਂਜੀ।
ਕੀ ਸੰਦੇਸ਼ ਆ ਲੋਕਾਂ ਨੂੰ, ਪਬਲਿਕ ਨੂੰ ਅੱਜ ਦੇ ਇਸ ਪ੍ਰੋਗਰਾਮ ਤੋਂ ਬਾਅਦ?
ਸੰਦੇਸ਼ ਕੋਈ ਨਹੀਂ ਜੀ, ਮੇਰੀ ਤਾਂ ਬੇਨਤੀ ਆ ਵੀ ਪਹਿਲੋਂ ਤਾਂ ਸਾਰੇ ਇਲਾਕੇ ਦੀ ਸੰਗਤ ਦਾ ਬਹੁਤ ਦਿਲੋਂ ਮੈਂ ਧੰਨਵਾਦੀ ਹਾਂ ਕਿ ਇੰਨਾ ਇਕੱਠ ਕੀਤਾ, ਇੰਨਾ ਪਿਆਰ ਦਿੱਤਾ, ਤੇ ਸਿਰਫ ਬੇਨਤੀ ਇਹ ਕਰਨੀ ਚਾਹੂੰਗਾ ਕਿ ਅੱਗੇ ਤੋਂ ਵੀ ਅਸੀਂ ਇਹ ਕਾਰਜ ਕਰਾਂਗੇ ਤੇ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ ਕਿ ਆਪਾਂ ਲੋਕ ਭਲਾਈ ਦੇ ਕੰਮ ਕਰ ਸਕੀਏ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਗੁਰਪ੍ਰੀਤ ਸੇਖੋਂ ਸਾਡੇ ਨਾਲ ਮੌਜੂਦ ਸੀਗੇ ਔਰ ਤਸਵੀਰ ਤੁਸੀਂ ਦੇਖ ਲਓ ਕਿ ਉਸੇ ਪੰਡਾਲ ਦੇ ਵਿੱਚ ਆ, ਜਿਹੜੀ ਜਗ੍ਹਾ ਤੇ ਅੱਜ ਕਰੀਬ 14 ਬੇਟੀਆਂ ਦੇ ਜਿਹੜੇ ਆਨੰਦ ਕਾਰਜ ਕੀਤੇ ਜਾ ਰਹੇ ਆ ਔਰ ਇਹ ਮਮਦੋਟ ਦੀਆਂ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੇ ਕਰੀਬ 10 ਤੋਂ 11 ਬੇਟੀਆਂ ਦੇ, ਗਰੀਬ ਬੱਚੀਆਂ ਦੇ ਆਨੰਦ ਕਾਰਜ ਕਰਵਾਏ ਗਏ ਸੀ ਔਰ ਉਹ ਮੁੱਦਕੀ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਸੀ, ਪਰ ਹੁਣ ਅੱਜ ਮਮਦੋਟ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਕਿ ਇਹ ਵੀ ਕਿਹਾ ਗਿਆ ਕਿ ਇਸ ਸਾਲ ਦੀ ਤਰ੍ਹਾਂ ਅਗਲੇ ਸਾਲ ਵੀ ਜਿਹੜੇ ਇਹ ਲਗਾਤਾਰ ਸਮੂਹਿਕ ਵਿਆਹ ਨੇ, ਇਹ ਕਰਵਾਏ ਜਾਣਗੇ। ਫਿਲਹਾਲ ਦੀ ਘੜੀ ਤਸਵੀਰਾਂ ਜਿਹੜੀਆਂ ਨੇ ਇਹ ਮਮਦੋਟ ਤੋਂ ਅਸੀਂ ਤੁਹਾਡੇ ਨਾਲ ਲਾਈਵ ਸਾਂਝਾ ਕਰ ਰਹੇ ਹਾਂ। ਪਰ ਫਿਲਹਾਲ ਦੀ ਘੜੀ ਤੁਹਾਨੂੰ ਦੱਸ ਦਈਏ ਕਿ ਅਗਲੇ ਸਾਲ ਦੀ ਰਜਿਸਟ੍ਰੇਸ਼ਨ ਅਗਰ ਕੋਈ ਵੀ ਕਰਵਾਉਣਾ ਚਾਹੁੰਦਾ ਹੈ ਤਾਂ ਉਹ ਰਜਿਸਟ੍ਰੇਸ਼ਨ ਵੀ ਕਰਵਾ ਸਕਦੇ ਨੇ, ਯਾਨੀ ਕਿ ਅਗਲੇ ਸਾਲ ਦੇ ਵਿਆਹਾਂ ਦਾ ਜਿਹੜਾ ਪਹਿਲਾਂ ਹੀ ਉਹਨਾਂ ਦੇ ਨਾਮ ਪਤੇ ਲਿਖੇ ਜਾਣਗੇ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬੱਚਿਆਂ ਦੇ ਲੋਹੜੀ ਦਾ ਜਿਹੜਾ ਸਮਾਨ ਆ, ਉਹ ਵੀ ਜਿਹੜਾ ਬੱਚਿਆਂ ਨੂੰ ਲਗਾਤਾਰ ਇੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਦਿੱਤਾ ਜਾ ਰਿਹਾ ਹੈਗਾ। ਫਿਲਹਾਲ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।
ਉਹੀ ਕੌਮਾਂ ਜਿਉਂਦੀਆਂ ਨੇ ਜਿਨ੍ਹਾਂ ਨੂੰ ਲੜਨਾ ਆ ਜਾਏ, ਜਿਨ੍ਹਾਂ ਨੂੰ ਮਰਨਾ ਆ ਜਾਏ। ਯਾਦ ਰੱਖਣਾ, ਬੇਸ਼ੱਕ ਅੱਜ ਮੇਰੀ ਕੌਮ ਦੇ ਅੰਦਰ ਬਹੁਤ ਸਾਰੀਆਂ ਫੁੱਟਾਂ ਨੇ, ਬੇਸ਼ੱਕ ਅੱਜ ਮੇਰੀ ਕੌਮ ਬਹੁਤ ਸਾਰੀਆਂ ਮੁਸ਼ਕਲਾਂ ਵਿੱਚ ਘਿਰੀ ਹੋਈ ਹੈ, ਪਰ ਸਦਾ ਯਾਦ ਰੱਖਿਓ, ਮੁਸ਼ਕਲਾਂ ਉਹਨਾਂ ਤੇ ਆਉਂਦੀਆਂ ਨੇ ਜਿਹੜੀਆਂ ਕੌਮਾਂ ਜਿਉਂਦੀਆਂ ਹੁੰਦੀਆਂ ਨੇ। ਜਿਹੜੀਆਂ ਕੌਮਾਂ ਜਿਉਂਦੀਆਂ ਏ, ਉਹ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਆਪਣੇ ਆਪ ਕਰ ਲੈਂਦੀਆਂ ਨੇ। ਸੂਰਮੇ ਸਰਦਾਰ ਹਰੀ ਸਿੰਘ ਨਲੂਆ ਵਰਗੇ, ਯਮਰਾਜ ਦੇ ਉੱਤੇ ਕੇਸਰੀ ਝੰਡਾ ਝੂਲ ਰਿਹਾ ਏ, ਦੁਸ਼ਮਣ ਭੱਜਣ ਲੱਗ ਪਿਆ। ਆਮ ਕਰਕੇ ਸੁਣਿਆ ਜਾਂਦਾ ਹੈ ਨਾ ਬਈ ਇਤਿਹਾਸ ਕਹਿੰਦਾ ਹੈ ਸਰਦਾਰ ਹਰੀ ਸਿੰਘ ਦੇ ਕਸ਼ਮਣ ਵੀ ਤਾਰੀਫਾਂ ਕਰਦੇ ਥੱਕਦੇ ਸਨ ਬਈ ਇਹ ਗੁਰੂ ਕੇ ਖਾਲਸੇ ਐਸੇ ਹੈ। ਸਤਿਗੁਰੂ ਜੀ ਨੇ ਇਹਨਾਂ ਦੀ ਝੋਲੀ ਦੇ ਵਿੱਚ ਜਿੱਥੇ ਬਹਾਦਰੀ ਪਾਈ, ਜਿੱਥੇ ਸੂਰਮਗਤੀ ਪਾਈ, ਜਿੱਥੇ ਕਲਗੀਧਰ ਪਿਤਾ ਮਹਾਰਾਜ ਜੀ ਨੇ ਇਹਨਾਂ ਨੂੰ ਮਰਨ ਅਤੇ ਜਿਊਣ ਦੀ ਜਾਚ ਸਿਖਾਈ। ਯਾਦ ਰੱਖਿਓ, ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਵੀਰ ਜਿਹਦੇ ਕਿਧਰੇ ਘਾਲਣਾ ਘਾਲਦੇ ਨੇ। ਓਏ ਛੰਨੇ ਧੰਨਵਾਦ ਆਪ ਸੰਗਤਾਂ ਦਾ, ਧੰਨਵਾਦ ਹੈ ਵੀਰ ਗੁਰਪ੍ਰੀਤ ਸਿੰਘ ਜੀ ਸੇਖੋਂ ਦਾ, ਯਸ਼ਪਾਲ ਸਿੰਘ ਜੀ ਲਾਡੀ ਵੀਰ ਜੀ, ਜਿਨ੍ਹਾਂ ਨੇ ਆਪ ਰੱਬ ਵਰਗੀਆਂ ਸਾਡੇ ਕੋਲ ਲੈਂਦੇ ਰਹੇ। ਸਾਊਂਡ ਵਾਲੇ ਵੀਰਾਂ ਦਾ, ਕੈਮਰੇ ਵਾਲੇ ਵੀਰਾਂ ਦਾ, ਸਟੇਜ ਸਕੱਤਰ ਸਾਹਿਬ ਦਾ, ਕਿਉਂਕਿ ਐਡਾ ਵੱਡਾ ਪ੍ਰੋਗਰਾਮ ਸਾਰਾ ਸਟੇਜ ਸਕੱਤਰ ਦੇ ਸਿਰ ਤੇ ਹੁੰਦਾ ਹੈ। ਇਸ ਕਰਕੇ ਮੈਂ ਹੋਰ ਸਮਾਂ ਨਾ ਲਵਾਂ। ਇੱਕ ਵਾਰ ਫੇਰ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ, ਫਤਿਹ ਪ੍ਰਵਾਨ ਕਰੋ। ਚੜ੍ਹਦੀ ਕਲਾ ਚ ਆਖੋ ਜੀ, ਵਾਹਿਗੁਰੂ ਜੀ।
ਵਿਆਹ ਜੋੜਿਆਂ ਦਾ ਇਸ ਸਮਾਗਮ ਵਿੱਚ ਪਹੁੰਚੇ ਹੋਏ ਸੱਜਣਾਂ ਵੱਲੋਂ ਜੋ ਕਿ ਸਹਾਇਤਾ ਸੇਵਾ ਪਾਈ ਗਈ ਹੈ, ਉਹ ਜਗਜੀਤ ਸਿੰਘ ਮੱਲ੍ਹੀ, ਕੁਲਦੀਪ ਕੁਮਾਰ ਠੇਕੇਦਾਰ ਜੀ, ਪੈਰਾ ਮੈਡੀਕਲ ਅਤੇ ਸਿਹਤ ਕਰਮਚਾਰੀ।
ਜਿੰਨੇ ਸੇਵਾਦਾਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪਿੱਠ ਕਰਕੇ ਖੜ੍ਹੇ ਹੋ, ਸਾਰੇ ਪਹਿਲਾਂ ਸਨਮੁਖ ਹੋਵੋ। ਜਿੰਨੇ ਫੋਟੋ ਲਾਉਣੀ ਸਾਈਡ ਤੇ ਹੋ ਕੇ। ਮੇਰੀ ਬੇਨਤੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਪਹਿਲਾਂ, ਬਾਕੀ ਕੰਮ ਸਾਰੇ ਬਾਅਦ 'ਚ। ਸੇਖੋਂ ਸਾਹਿਬ, ਬੇਨਤੀ ਸਾਰੇ ਸੇਵਾਦਾਰਾਂ ਨੂੰ ਕਰ ਦਿਓ, ਜਿੰਨੇ ਫੋਟੋ ਲਾਉਣੀ ਹੈ, ਕਿਸੇ ਦਾ ਵੀ ਪਿੱਛ ਨਹੀਂ ਹੋਣੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਮੇਰੀ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਜਗਜੀਤ ਸਿੰਘ ਪੱਤਰਕਾਰ ਮਮਦੋਟ ਤੋਂ, ਗੁਰਪ੍ਰੀਤ ਸਿੰਘ ਸੰਧੂ ਮਮਦੋਟ ਪੱਤਰਕਾਰ, ਗੁਰਭੇਜ ਸਿੰਘ ਖਾਲੜਾ ਸਰਪੰਚ ਕਾਲਾ ਟਿੱਬਾ, ਮੇਹਰ ਸਿੰਘ ਸਰਪੰਚ ਹਜ਼ਾਰੇ ਸ਼ਾਹ, ਜਸਵੀਰ ਸਿੰਘ ਸਰਪੰਚ ਤੇਗਾ ਸਿੰਘ ਵਾਲੇ।
ਜੋ ਬੱਚਿਆਂ ਦੇ ਆਨੰਦ ਕਾਰਜ ਹੋਣੇ ਹਨ, ਉਹ ਫੇਰ ਰਸਮ ਹੋ ਰਹੀ ਹੈ ਜੀ, ਆਨੰਦ ਕਾਰਜਾਂ ਦੀ ਰਸਮ ਸ਼ੁਰੂ ਹੈ। ਮੈਂ ਅਨਾਉਂਸਮੈਂਟ ਵਾਲੇ ਸੇਵਾਦਾਰਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਇੱਕ ਵਾਰੀ ਹੁਣ ਤੁਸੀਂ ਸ਼ਾਂਤੀ ਬਖਸ਼ੋ, ਕਿਉਂਕਿ ਆਨੰਦ ਕਾਰਜਾਂ ਦਾ ਟਾਈਮ ਜਿਹੜਾ ਉਹ ਓਵਰ ਹੋ ਰਿਹਾ, ਇਸ ਵਾਸਤੇ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਭਾਈ ਸਾਹਿਬ ਜੀ ਕੀਰਤਨ ਦੀ ਆਰੰਭਤਾ ਕਰ ਰਹੇ ਹਨ, ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਗੁਰੂ ਨਾਨਕ ਦਾ। ਧੰਨਵਾਦ ਕਰੋ ਗੁਰੂ ਨਾਨਕ ਦਾ।
ਧੰਨਵਾਦ ਕਰੋ ਗੁਰੂ ਨਾਨਕ ਦਾ। ਧੰਨਵਾਦ ਕਰੋ ਗੁਰੂ ਨਾਨਕ ਦਾ। ਧੰਨਵਾਦ ਕਰੋ ਗੁਰੂ ਨਾਨਕ ਦਾ। ਧੰਨਵਾਦ ਕਰੋ ਗੁਰੂ।
ਕਿਰਪਾ ਕਰਤੀ। ਧੰਨਵਾਦ ਕਰੋ ਗੁਰੂ ਨਾਨਕ ਦਾ। ਧੰਨਵਾਦ ਕਰੋ ਗੁਰੂ ਨਾਨਕ ਦਾ।
ਕਿਰਪਾ।
ਸਾਜੀ ਔਰ ਨਿਵਾਜੀ ਹੋਈ ਸਾਧ ਸੰਗਤ ਜੀ, ਸਤਿਗੁਰੂ ਜੀ ਦੀ ਮਹਾਨ ਕਿਰਪਾ।